ਇਸ ਵੇਲੇ ਵੱਡੀ ਖਬਰ ਦਸਤਕ ਦੇ ਰਹੀ ਹੈ। ਪੰਜਾਬ ਸਰਕਾਰ ਨੇ ਕਿਸਾਨਾਂ ਦੇ ਵਿਰੋਧ ਨੂੰ ਦੇਖਦਿਆਂ ਲੈਂਡ ਪੂਲਿੰਗ ਨੀਤੀ ਵਾਪਸ ਲੈ ਲਈ ਹੈ। ਇਹ ਲਿਖਤੀ ਰੂਪ ਦੇ ਵਿੱਚ ਫੈਸਲਾ ਲਿਆ ਗਿਆ ਹੈ। ਵਧੇਰੇ ਜਾਣਕਾਰੀ ਲਵਾਂਗੇ, ਮੇਰੇ ਨਾਲ ਸੀਨੀਅਰ ਪੱਤਰਕਾਰ ਨੇ ਜਗਤਾਰ ਸਿੰਘ ਭੁੱਲਰ ਜੀ। ਆ ਭੁੱਲਰ ਸਾਹਿਬ, ਪੰਜਾਬ ਸਰਕਾਰ ਨੇ ਇੱਕ ਹੋਰ ਵੱਡਾ ਯੂ ਟਰਨ ਲੈ ਲਿਆ ਲੈਂਡ ਪੂਲਿੰਗ ਨੀਤੀ ਦੇ ਉੱਤੇ। ਹੋਰ ਕੀ ਕੁਝ ਜਾਣਕਾਰੀ ਹੈ ਇਸ ਬਾਰੇ ਪੰਜਾਬ ਸਰਕਾਰ ਵੱਲੋਂ ਦਿੱਤੀ ਗਈ ਹੈ?
ਬਿਲਕੁਲ ਸੰਦੀਪ, ਇਹ ਕਹਿ ਸਕਦੇ ਕਿ ਪੰਜਾਬ ਦੇ ਕਿਸਾਨਾਂ ਦੀ, ਪੰਜਾਬ ਦੇ ਲੋਕਾਂ ਦੀ ਇੱਕ ਵੱਡੀ ਜਿੱਤ ਆ, ਜਿਸ ਜਿੱਤ ਦੇ ਅੱਗੇ ਸਰਕਾਰ ਨੂੰ ਝੁਕਣਾ ਪਿਆ, ਕਿਉਂਕਿ ਪੰਜਾਬ ਸਰਕਾਰ ਨੇ ਜਿਹੜੀ ਆ ਲੈਂਡ ਪੂਲਿੰਗ ਜਿਹੜੀ ਨੀਤੀ ਉਹ ਵਾਪਸ ਲੈ ਲਈ ਆ। ਔਰ ਪੰਜਾਬ ਸਰਕਾਰ ਨੇ ਅੱਜ ਜਿਹੜੀ ਲੈਂਡ ਪੂਲਿੰਗ ਜਿਹੜੀ ਨੀਤੀ ਵਾਪਸ ਲੈਂਦੇ ਹੋਏ ਕਿਹਾ ਕਿ ਜਿਹੜੀ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਸੀ ਕਿ ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਵਿਭਾਗ ਵੱਲੋਂ, ਉਹ ਜਿਹੜੀ ਨੋਟੀਫਿਕੇਸ਼ਨ ਉਹ ਸਰਕਾਰ ਨੇ ਚੌਦਾਂ ਮਈ ਵੀਹ ਸੌ ਪੱਚੀ ਨੂੰ ਜਾਰੀ ਕੀਤੀ ਸੀ। ਉਹ ਹੁਣ ਜਿਹੜੀ ਲੈਂਡ ਪੂਲਿੰਗ ਵਾਲੀ ਨੀਤੀ ਹੈ ਸਰਕਾਰ ਨੇ ਵਾਪਸ ਲੈ ਲਈ ਹੈ, ਜਿਸ ਕਰਕੇ ਪੰਜਾਬ ਦੇ ਕਿਸਾਨਾਂ ਦੀ ਇੱਕ ਵੱਡੀ ਜਿੱਤ ਆ। ਹਾਲਾਂਕਿ ਤੁਹਾਨੂੰ ਯਾਦ ਹੋਵੇਗਾ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਵੀ ਲੈਂਡ ਪੂਲਿੰਗ ਨੀਤੀ ਤੇ ਦਸ ਸਤੰਬਰ ਤੱਕ ਰੋਕ ਲਗਾਈ ਸੀ। ਉਦੋਂ ਸਰਕਾਰ ਨੇ ਕਿਹਾ ਸੀ ਕਿ ਅਸੀਂ ਜਿਹੜੀ ਇਹ ਰੋਕ ਜਿਹੜੀ ਆ ਨੀਤੀ ਜਿਹੜੀ ਉਹ ਵਾਪਸ ਨਹੀਂ ਲਵਾਂਗੇ, ਲੇਕਿਨ ਹੁਣ ਸਰਕਾਰ ਨੂੰ ਜਿਹੜਾ ਵਾ ਝੁਕਣਾ ਪਿਆ, ਚਾਹੇ ਇਹਨੂੰ ਯੂ ਟਰਨ ਕਹਿ ਲਓ ਜਾਂ ਲੋਕਾਂ ਦੇ ਰੋਹ ਅੱਗੇ, ਵਿਰੋਧੀਆਂ ਦੇ ਰੋਹ ਅੱਗੇ ਜਾਂ ਕਿਸਾਨਾਂ ਦੇ ਰੋਹ ਅੱਗੇ ਸਰਕਾਰ ਨੂੰ ਝੁਕਣਾ ਪਿਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਵਾਹੀਯੋਗ ਜਿਹੜੀ ਜ਼ਮੀਨ ਆ, ਪੈਂਹਠ ਹਜ਼ਾਰ ਏਕੜ ਦੇ ਜ਼ਮੀਨ ਆ, ਸਰਕਾਰ ਕੋਲ ਪੰਦਰਾਂ ਮਹੀਨੇ ਬਾਕੀ ਨੇ। ਪੰਦਰਾਂ ਮਹੀਨਿਆਂ ਦੇ ਵਿੱਚ ਪੈਂਹਠ ਹਜ਼ਾਰ ਏਕੜ ਕਿਵੇਂ ਸਰਕਾਰ ਜਿਹੜੀ ਆ ਉਹ ਉਹਨੂੰ ਡਿਵੈਲਪ ਕਰ ਸਕਦੀ ਸੀ? ਕਿਸਾਨ ਸੜਕਾਂ ਤੇ ਆ ਗਏ ਸੀ ਕਿ ਕੋਈ ਕਿੱਲਾ ਦੋ ਕਿੱਲਾ, ਉਹਦੇ ਨਾਲ ਉਹੀ ਰੋਜੀ ਰੋਟੀ ਚੱਲਦੀ। ਸਰਕਾਰ ਨੇ ਜਿਹੜਾ ਵਾ ਇਸ ਮਸਲੇ ਦੇ ਵਿੱਚ ਸਰਕਾਰ ਨੂੰ ਲੱਗਾ ਕਿ ਇਹ ਸਾਡੇ ਐਂਟੀ ਜਾ ਸਕਦਾ, ਕਿਉਂਕਿ ਪੰਜਾਬ ਦੇ ਕਿਸਾਨ ਵੀ ਸਰਕਾਰ ਨੂੰ ਨਫ਼ਰਤ ਕਰਨ ਲੱਗ ਪਏ ਸੀ ਕਿ ਜ਼ਮੀਨ ਧੱਕੇ ਨਾਲ ਖੋਹੀ ਜਾ ਰਹੀ ਆ। ਲੋਕਾਂ ਨੇ ਇਹ ਵੀ ਕਿਹਾ ਸੀ ਕਿ ਅਸੀਂ ਜ਼ਮੀਨ ਨਹੀਂ, ਇੱਕ ਇੰਚ ਵੀ ਨਹੀਂ ਦੇ ਦੇਣੀ। ਹੁਣ ਸਰਕਾਰ ਨੂੰ ਮੌਕਾ ਮਿਲਦਿਆਂ ਹੀ ਜਿਹੜਾ ਵਾ ਉਹਨਾਂ ਨੂੰ ਇਹ ਜ਼ਮੀਨ ਜਿਹੜੀ ਲੈਂਡ ਪੂਲਿੰਗ ਆ ਉਹ ਸਰਕਾਰ ਨੇ ਵਾਪਸ ਲੈ ਲਈ ਆ।
ਜਿਵੇਂ ਤੁਸੀਂ ਜਾਣਕਾਰੀ ਦਿੱਤੀ ਹੈ ਕਿ ਲੈਂਡ ਪੂਲਿੰਗ ਦਾ ਵਿਰੋਧ ਵੱਡੇ ਪੱਧਰ ਦੇ ਉੱਤੇ ਸੀ, ਪੰਜਾਬ ਸਰਕਾਰ ਵੱਲੋਂ ਇਸ ਬਾਰੇ ਜਿਹੜਾ ਫੈਸਲਾ ਹੈ ਉਹ ਫਿਲਹਾਲ ਜ਼ੁਬਾਨੀ ਲਿਆ ਗਿਆ ਜਾਂ ਲਿਖਤੀ ਰੂਪ ਦੇ ਵਿੱਚ ਵੀ ਕੋਈ ਜਾਣਕਾਰੀ ਮਿਲਦੀ ਹੈ?
ਨਹੀਂ, ਦੇਖੋ ਜਿਹੜੇ ਸਰਕਾਰ ਦੇ ਜਿਹੜੇ ਜਿਹੜਾ ਡਿਪਾਰਟਮੈਂਟ ਆ, ਜਿਹੜਾ ਸੰਬੰਧਿਤ ਡਿਪਾਰਟਮੈਂਟ ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਵਿਭਾਗ, ਉਹਨਾਂ ਨੇ ਉਹਦੇ ਵਿਭਾਗ ਦੇ ਜਿਹੜੇ ਪ੍ਰਮੁੱਖ ਸਕੱਤਰ ਆ ਉਹਨਾਂ ਨੇ ਲਿਖਤੀ ਰੂਪ ਦੇ ਵਿੱਚ ਦੱਸ ਦਿੱਤਾ ਹੈਗਾ ਕਿ ਪੰਜਾਬ ਸਰਕਾਰ ਨੇ ਜਿਹੜੀ ਚੌਦਾਂ ਮਈ ਵੀਹ ਸੌ ਪੱਚੀ ਨੂੰ ਲੈਂਡ ਪੂਲਿੰਗ ਜਾਰੀ ਕੀਤੀ ਸੀ ਉਹ ਸਰਕਾਰ ਨੇ ਵਾਪਸ ਲੈ ਲਈ ਹੈ, ਕਿਉਂਕਿ ਇਹ ਸਰਕਾਰ ਦਾ ਡਿਸੀਜਨ ਆ, ਸਰਕਾਰ ਨੂੰ ਇਹ ਵਾਪਸ ਲੈਣੀ, ਕਿਉਂਕਿ ਲੋਕਾਂ ਦਾ ਰੋਹ ਬਹੁਤ, ਕਿਸਾਨਾਂ ਦਾ ਬਹੁਤ ਰੋਹ ਸੀ।
ਜੀ ਜੀ ਜੀ
ਮੋਹਾਲੀ ਤੋਂ ਲੈ ਕੇ ਲੁਧਿਆਣੇ ਤੱਕ, ਲੁਧਿਆਣੇ ਤੋਂ ਲੈ ਕੇ ਫਿਰੋਜ਼ਪੁਰ ਤੱਕ, ਫਿਰ ਬਠਿੰਡੇ ਤੱਕ, ਜਿੱਥੇ ਜਿੱਥੇ ਵੀ ਸਰਕਾਰ ਨੇ ਲੁਧਿਆਣੇ, ਇਕੱਲੇ ਲੁਧਿਆਣੇ ਦੇ ਵਿੱਚ ਹੀ ਪੱਚੀ ਹਜ਼ਾਰ ਏਕੜ ਜ਼ਮੀਨ ਜਿਹੜੀ ਆ ਕਿਸਾਨਾਂ ਕੋਲ ਲੈਣੀ ਸੀ। ਔਰ ਸਭ ਤੋਂ ਕਿਸਾਨਾਂ ਨੂੰ ਮੌਕੇ ਤੇ ਪੈਸੇ ਵੀ ਨਹੀਂ ਦੇ ਰਹੀ ਸੀ। ਸਰਕਾਰ ਦੇ ਜਿਹੜੇ ਲਾਰੇ ਲੱਗ ਰਹੇ ਸੀ ਕਿ ਇੱਕ ਇੱਕ ਪਿੱਛੇ ਹੀ ਹਜ਼ਾਰ ਗਜ ਦਾ ਪਲਾਟ ਦੇਵਾਂਗੇ, ਢਾਈ ਸੌ ਗਜ ਦਾ ਕਮਰਸ਼ੀਅਲ ਪਲਾਟ ਦੇਵਾਂਗੇ, ਕਿਸਾਨ ਨੂੰ ਚਾਰ ਕਰੋੜ ਰੁਪਏ ਦੇ ਵਿੱਚ ਫਾਇਦਾ ਹੋਊਗਾ। ਲੋਕਾਂ ਨੇ ਸਰਕਾਰ ਤੇ ਯਕੀਨ ਨਹੀਂ ਕੀਤਾ। ਪੈਂਹਠ ਹਜ਼ਾਰ ਜਿਹੜੀ ਜ਼ਮੀਨ ਆ ਉਹ ਫਿਰ ਉਸ ਤੋਂ ਬਾਅਦ ਵੱਖ-ਵੱਖ ਜਿਹੜੀ ਪੁੱਡਾ ਜਾਂ ਗਮਾਡਾ ਨੇ ਜਿਹੜੇ ਹੁਣ ਤੱਕ ਜਿਹੜੇ ਸ਼ਹਿਰ ਸੀ ਜ਼ਮੀਨਾਂ ਐਕਵਾਇਰ ਕੀਤੀਆਂ ਸੀ, ਉੱਥੇ ਵੀ ਡਿਵੈਲਪਮੈਂਟ ਨਹੀਂ ਹੋਈ। ਮੋਹਾਲੀ ਪੂਰੀ ਤਰ੍ਹਾਂ ਡਿਵੈਲਪਮੈਂਟ ਨਹੀਂ ਹੋਇਆ, ਨਿਊ ਚੰਡੀਗੜ੍ਹ ਪੂਰੀ ਤਰ੍ਹਾਂ ਡਿਵੈਲਪਮੈਂਟ ਨਹੀਂ ਹੋਇਆ। ਔਰ ਲੋਕਾਂ ਦਾ ਜਿਹੜਾ ਗੁੱਸਾ, ਲੋਕਾਂ ਦਾ ਗੁੱਸਾ ਸਰਕਾਰ ਨੂੰ ਸਾਫ਼ ਪਤਾ ਲੱਗਾ। ਹਾਲਾਂਕਿ ਹਾਈ ਕੋਰਟ ਦੇ ਵਿੱਚ ਵੀ ਕਿਸੇ ਨੇ ਪਟੀਸ਼ਨ ਪਾਈ ਸੀ, ਜਿਹਦੇ ਚੱਲਦੇ ਉਹਦੇ ਤੇ ਸਰਕਾਰ ਤੇ ਪਹਿਲਾਂ ਮੁੜਕਣ ਹੋ ਰਹੀ ਸੀ ਕਿ ਅਸੀਂ ਵਾਪਸ ਨਹੀਂ ਲਵਾਂਗੇ, ਪਰ ਹੁਣ ਸਰਕਾਰ ਕੋਲ ਕੋਈ ਚਾਰਾ ਨਹੀਂ ਰਹਿ ਗਿਆ। ਔਰ ਸਭ ਤੋਂ ਵੱਡੀ ਗੱਲ ਆ ਕਿ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਸਾਡੇ ਜਾਣਕਾਰ ਦੱਸਦੇ ਨੇ ਕਿ ਦਿੱਲੀ ਵਾਲਿਆਂ ਨੂੰ ਕੁਝ ਪਤਾ ਨਹੀਂ ਸੀ ਪੰਜਾਬ ਦਾ, ਫਿਰ ਉਹਨਾਂ ਨੇ ਪੰਜਾਬ ਦੇ ਸੰਬੰਧਿਤ ਅਫਸਰਾਂ ਦੀ ਕਲਾਸ ਵੀ ਲਗਾਈ ਕਿ ਤੁਸੀਂ ਸਾਨੂੰ ਇਹਦੇ ਜਿਹੜੇ ਨੇ ਗੁਣ ਜਾਂ ਔਗਣ ਕਿਉਂ ਨਹੀਂ ਦੱਸੇ ਹੈਗੇ। ਉਹਨਾਂ ਨੇ ਗੁਣ ਦੱਸੇ, ਔਗਣ ਤੇ ਦੱਸੇ ਨਹੀਂ ਹੈਗੇ। ਪਰ ਪੰਜਾਬ ਦੇ ਕਿਸਾਨ ਜਿਹੜੇ ਉਹ ਜ਼ਮੀਨ ਕਿਉਂ ਦੇਣ, ਲੋਕਾਂ ਦਾ ਵਿਰੋਧ ਹੀ ਸੀ ਕਿ ਏਡੇ ਪੱਧਰ ਤੇ ਜਿਹੜਾ ਲੋਕਾਂ ਦਾ ਰੋਹ ਸੀ ਤੇ ਸਰਕਾਰ ਨੇ ਹਾਲਾਂਕਿ ਟਾਈਮ ਲਾਤਾ, ਹਾਲਾਂਕਿ ਪਹਿਲੇ ਦਿਨ ਹੀ ਵਾਪਸ ਲਈ ਜਾ ਸਕਦੀ। ਸਰਕਾਰ ਨੇ ਇਸ ਪਾਲਿਸੀ ਤੇ ਜਿਹੜੀ ਇਹ ਚੰਗੀ ਤਰ੍ਹਾਂ ਸਟੱਡੀ ਨਹੀਂ ਕੀਤੀ। ਤੁਹਾਨੂੰ ਯਾਦ ਹੋਏਗਾ ਕਿ ਰੋਜ਼ ਹੀ ਕਦੀ ਹਰਪਾਲ ਸਿੰਘ ਚੀਮਾ, ਕਦੀ ਅਮਨ ਅਰੋੜਾ, ਕਦੀ ਖੁਦ ਮੁੱਖ ਮੰਤਰੀ bhagwant mann ਸਾਹਿਬ, ਕਦੀ ਡਾਕਟਰ ਬਲਬੀਰ ਸਿੰਘ, ਕੋਈ ਐਮ ਐਲ ਏ, ਕੋਈ ਮੰਤਰੀ, ਕਦੀ ਹਰਦੀਪ ਸਿੰਘ ਮੁੰਡੀਆਂ, ਸਵੇਰੇ ਉੱਠਦਿਆਂ ਹੀ ਪ੍ਰੈਸ ਕਾਨਫਰੰਸ ਕਰਦੇ ਸੀ ਤੇ ਸੌਣ ਤੋਂ ਪਹਿਲਾਂ ਵੀ ਇਹ ਪ੍ਰੈਸ ਕਾਨਫਰੰਸ ਕਰਦੇ, ਰੋਜ਼ ਹੀ ਇਹਦੇ ਫਾਇਦੇ ਗਿਣਾਉਂਦੇ ਸੀ। ਜੇ ਫਾਇਦੇ ਚੰਗੇ ਸੀ ਤੇ ਤੁਸੀਂ ਇਹ ਪਾਲਿਸੀ ਕਿਉਂ ਵਾਪਸ ਲਈ ਹੈਗੀ? ਅਸਲ ਵਿੱਚ ਇਹ ਫਾਇਦੇ ਬਿਲਕੁਲ ਸਰਕਾਰ ਨੇ ਬਿਲਕੁਲ ਇਹਦੇ 'ਚ ਕੋਈ ਫਾਇਦਾ ਨਹੀਂ, ਨੁਕਸਾਨ ਸੀ। ਔਰ ਜਿਹਦੇ ਚੱਲਦੇ ਸਭ ਤੋਂ ਵੱਡੀ ਇਹ ਗੱਲ ਆ ਕਿ ਸਰਕਾਰ ਨੇ ਬੜੇ ਲੋਕਾਂ ਨੂੰ ਜਾਂ ਕਿਸਾਨਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ ਹੈਗੀ ਆ। ਇੱਥੋਂ ਤੱਕ ਕਹਿੰਦੇ ਕਿ ਵਿਰੋਧੀ ਗਲਤ ਪ੍ਰਚਾਰ ਕਰ ਰਹੇ ਹੈਗੇ ਨੇ, ਪਰ ਉਹ ਸਵਾਲ ਪੁੱਛੇ ਕਿ ਇੰਨੀ ਤੁਸੀਂ ਅਖਬਾਰਾਂ 'ਚ ਇਸ਼ਤਿਹਾਰ ਦਿੱਤੇ, ਰੋਜ਼ ਪ੍ਰੈਸ ਕਾਨਫਰੰਸ ਤੇ ਕਿੰਨਾ ਖਰਚਾ ਹੁੰਦਾ ਸੀ, ਉਹਦੀ ਹੁਣ ਕੌਣ ਜ਼ਿੰਮੇਵਾਰੀ ਲਏਗਾ? ਮਤਲਬ ਸਰਕਾਰ ਇਹ ਪਾਲਿਸੀ ਜਿਤਾਉਣ ਤੇ ਲੱਗੀ ਹੋਈ ਸੀ।
ਜੀ
ਹੁਣ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਪੁੱਛਿਆ ਨਹੀਂ। ਹੁਣ ਇੱਕ ਇੰਡਸਟਰੀ ਪਾਲਿਸੀ ਬਣਾਉਣੀ ਸਰਕਾਰ ਨੇ, ਚੌਵੀ ਕਮੇਟੀਆਂ ਬਣਾ ਦਿੱਤੀਆਂ ਤੇ ਖੇਤੀਬਾੜੀ ਦੀ ਹਜੇ ਤੱਕ ਤੁਹਾਡੇ ਕੋਲ ਕਮੇਟੀ ਨਹੀਂ ਬਣੀ, ਖੇਤੀਬਾੜੀ ਦੀ ਤੁਹਾਡੇ ਅਜੇ ਤੱਕ ਪਾਲਿਸੀ ਨਹੀਂ ਬਣੀ। ਕਰੀਬ ਚਾਰ ਸਾਲ ਹੋਣ ਵਾਲੇ ਤੁਹਾਡੀ ਸਰਕਾਰ ਨੂੰ, ਠੀਕ ਹੈ, ਤਿੰਨ ਮੰਤਰੀ ਬਦਲ ਗਏ ਹੈਗੇ ਨੇ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸਰਕਾਰ ਦੇ ਵਿਰੁੱਧ ਜਾ ਰਹੀਆਂ ਸੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਪਾਲਿਸੀ ਕਦੀ ਸਰਕਾਰ ਕਹਿੰਦੀ ਸੀ ਕਿ ਜਿਹੜੀ ਵੀਹ ਸੌ ਤੇਰਾਂ ਵੀਹ ਸੌ ਤੇਰਾਂ ਜਿਹੜੀ ਹੈ government of India doctor Manmohan Singh ਵੇਲੇ ਬਣੀ ਸੀ, ਤੁਸੀਂ ਕਦੀ ਵੀਹ ਸੌ ਤੇਰਾਂ ਦਾ ਹਵਾਲਾ ਦਿੰਦੇ ਸੀ, ਕਦੀ ਉੱਨੀ ਸੌ ਪਚਾਨਵੇਂ ਦਾ ਹਵਾਲਾ ਦਿੰਦੇ ਸੀ। ਇਸ ਕਰਕੇ ਕਿਸਾਨਾਂ ਨੇ ਜਦੋਂ ਫਿਰ ਸਰਕਾਰ ਦੇ ਸਾਹਮਣੇ ਰੱਖਿਆ, ਔਰ ਤੁਹਾਨੂੰ ਯਾਦ ਹੋਊਗਾ ਤਿੰਨ ਦਿਨ ਪਹਿਲਾਂ ਹੀ ਪੰਜਾਬ ਦੇ ਕਿਸਾਨਾਂ ਨੇ ਲੁਧਿਆਣੇ 'ਚ ਇੱਕ ਸਮਾਗਮ ਰੱਖਿਆ ਸੀ, ਜਿਹਦੇ 'ਚ ਪੰਜਾਬ ਦੇ ਮੁੱਖ ਮੰਤਰੀ bhagwant mann ਨੂੰ ਸੱਦਾ, ਪੰਜਾਬ ਦੇ ਮੰਤਰੀ ਹਰਮੀਤ ਸਿੰਘ ਖੁੱਡੀਆਂ ਸਾਹਿਬ ਨੂੰ ਤੇ ਅਮਨ ਅਰੋੜਾ ਸਾਹਿਬ ਨੂੰ, ਸ਼ਾਇਦ ਹੋਰਾਂ ਨੂੰ ਵੀ ਸੱਦਾ ਦਿੱਤਾ ਹੈ।
ਜੀ ਜੀ
ਸਰਕਾਰ ਦਾ ਕੋਈ ਵੀ ਨੁਮਾਇੰਦਾ ਨਹੀਂ ਗਿਆ। ਫਿਰ ਕਿਸਾਨਾਂ ਨੇ ਇੱਕ ਮੀਟਿੰਗ ਕੀਤੀ, ਸਾਰੀਆਂ ਪਾਰਟੀਆਂ ਨੂੰ ਲੈਂਡ ਪੂਲਿੰਗ ਦੇ ਮਸਲੇ ਦੇ ਵਿੱਚ ਬੁਲਾਇਆ ਸੀ, ਉਦੋਂ ਵੀ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਗਿਆ ਹੈਗਾ। ਹੁਣ ਸਰਕਾਰ ਕੋਲ ਕੋਈ ਆਪਸ਼ਨ ਜਾਂ ਚਾਰਾ ਨਹੀਂ ਰਹਿ ਗਿਆ ਸੀ ਤੇ ਇਹ ਜਿਹੜੀ ਸਰਕਾਰ ਨੇ ਜਿਹੜੀ ਆ ਲੈਂਡ ਪੂਲਿੰਗ ਜਿਹੜੀ ਸਕੀਮ ਆ ਉਹ ਵਾਪਸ ਲੈ ਲਈ ਹੈ।
ਜੀ ਬਹੁਤ ਸ਼ੁਕਰੀਆ ਜੀ।